ਅੱਜ ਸਾਡੀ ਪ੍ਰੈਸ ਦੀ ਟੀਮ ਚਿਕਾਉਂਾ ਵਿਖੇ ਥਾਣੇ ਦੇ ਨੇੜੇ ਪਹੁੰਚੀ ਹੈ ਜਿੱਥੇ ਕਿ ਇੱਕ ਲੜਕੀ ਦੀ ਡੈਥ ਇੱਕ ਦਾਜ ਦੇ ਕਾਰਨ ਪਤਾ ਲੱਗਾ ਕਿ ਹੋਈ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਜਿਹਦੀ ਡੈਥ ਹੋ ਚੁੱਕੀ ਹੈ ਔਰ ਉਸਦੀ ਡੈਡ ਬੋਡੀ ਐਮਬੂਲੈਂਸ ਚਾ ਜਿਹਦੀ ਲੈਟ ਸੀ ਇੱਕ ਡੈਡ ਬੋਡੀ ਲੜਕੀ ਹੈ ਕਿ ਦੀ ਡੈਥ ਹੋ ਚੁੱਕੀ ਹੈ ਵੀ ਵੀ ਕੀ ਗੱਲ ਹੋਈ ਕੀ ਹੋਇਆ ਬੀਬੀ ਮਾਰਿਆ ਨਾ ਦੇਦਾ ਕਿ ਸਾਰੇ ਟੱਬਰ ਨੇ ਸਾਡੀ ਧੀ ਨੂੰ ਕੌਣ ਸੀਤ ਰਾਜ ਮੰਗਦਾ ਈ ਨਕੱਤੇ ਕਿਹੜੇ ਪਿੰਡ ਵੈਸ ਬੀਟੀ ਇਹ ਪਿੰਡ ਸ਼ਾ ਆਪਣਾ ਬੱਚੀ ਵੰਡ ਤੇ ਕਿਦਨ ਰਾਤੀ ਕੱਲ ਜੀ ਇਹ ਰਾਤੀ ਹੀ ਮਾਰੀ 4 ਦਿਨ ਹੋ ਗਏ ਅੱਛਾ ਜੀ 4 ਦਿਨ ਹੋ ਗਏ ਮੰਗ ਲਿਆ ਜੀ ਜੀ ਹਾਂ ਦਾਜ ਮੰਗਦੇ ਹੀ ਸਾਡੀ ਧੀ ਇਹਨਾਂ ਨੇ ਘੇਰ ਕੇ ਸਾਰੇ ਚਬਰ ਨੇ ਮਾਰੀ ਆ ਕਿੰਨੇ ਚਿਰ ਵਿਆਹ ਹੋਇਆ ਨੇ ਜੀ ਬੱਚੇ ਇਹਦਾ ਵਿਆਹ ਹੋਇ ਨਾ ਹੋ ਗਏ 12 13 ਅੱਛਾ ਜੀ ਹਾਂ ਹਾਂ ਤੇ ਹੁਣ ਬੇਟੀ ਦਾ ਜਿੱਥੇ ਲੈ ਕੇ ਸ਼ਵ ਲੈ ਕੇ ਡੈਡ ਬੁੜੀ ਲੈ ਕੇ ਹਾਂਜੀ ਹਾਂਜੀ ਤੇ ਹੁਣ ਕੀ ਆਪਾਂ ਪ੍ਰਸ਼ਾਸਨਕੀ ਕਹੀ ਨਾ ਵੀ ਇਹਨਾਂ ਨੇ ਖਵਾਫ ਇਹਨਾਂ ਨੇ ਦਾਜ ਮੰਗਿਆ ਸਾਡੀ ਧੀ ਘੇਰ ਕੇ ਮਾਰ ਦਿੱਤੀ ਆ ਸਾਡੀ ਧੀ ਇਹਨੇ ਪਰੋਣੀ ਰਹੀ ਤੇ ਆਪਣੇ ਮਤ ਪਿਓ ਨੇ ਵੀ ਸੱਸ ਨੇ ਵੀ ਦੇੜੀ ਦਰਾਨੀ ਹੁੰਦੇ ਕਿ ਕੀ ਨਾ ਕੀ ਉਹਨਾਂ ਜਿਹੜਾ ਮਾਰੇ ਉਹਨਾਂ ਨਾ ਕੀ ਕੀ ਜੀ ਕੀ ਨਾਮ ਹੈ ਤੇ ਸੱਸ ਦਾ ਉਹਨਾਂ ਤੋਂ ਸਾਧੇ ਮੋਦ ਕੋਈ ਨਾ ਪਾਰ ਆਹ ਕੀ ਨਾਮ ਹੈ ਤੇ ਸੱਸ ਦਾ ਜੰਮਰੀ ਆਪਸ ਕਰਦੇ ਅੱਖਾਂ ਆ ਹੱਥ ਨਾ ਵੇਖੋ ਹਾਏ ਬੁਲਕਾਤੀਂ ਇਹਦਾ ਹਾਪਾਲੋ ਹਾਏ ਤਬੂ ਇਹ ਕੱਕਰ ਤੇਬ ਨਾ ਵੇਖਣਾ ਆਊਗਾ ਹਾਏ ਪੁੱਤ ਨਵੀਂ ਨਰੋਈ ਨੂੰ ਪੈ ਗਿਆ ਐ ਤੱਕੀ ਪੜੀ ਨੋਪੂਤ ਲੈ ਲੈ ਲਿਆ ਹਾਏ ਹਾਏ ਸਾਡੀ ਪੋਲੀ ਧੀ ਮਰੇ ਪਿਓ ਦੀ ਧੀ ਸਾਡੀ ਉਹ ਹੀ ਜਿਹੜੇ ਘਰ ਦੀ ਆਉਗੀ ਜਿਹਨੇ ਵਿਆਹ ਉਹਨੇ ਨਾ ਕੀ ਜਨਾ ਮਾਇਆ ਸੀ

ਕੀ ਨਾਮਲਾ ਬੱਚੀ ਨਾਮਲਾ ਬੱਚੀ ਨਾਮਲਾ ਕੀ ਸੀ ਪੂਰਾ ਨਾਮਲਾ ਦਾਜ ਮੰਗਦੇ ਇਹਨਾਂ ਨੇ ਰਲ ਕੇ ਮਾਰੀ ਸਾਡੀ ਕੁੜੀ ਸਾਰੇ ਕੰਮ ਤੇ ਪਿੰਨਾ ਨੇ ਸਾਰੇ ਲੈ ਕਰ ਦੇ ਪਿੰਨਾ ਦੀ ਦਰਾਣੀ ਨੇ ਫੋਨ ਕਰਕੇ ਸੱਦੀ ਆ ਦਰਾਣੀ ਆ ਤੇ ਫੋਨ ਕਰਕੇ ਸੱਦੀ ਪਿਛੇੜਤੀ ਘਰ ਆ ਜਾ ਇਹਦੀ ਦਰਾਣੀ ਨੇ ਫੋਨ ਕਰਕੇ ਸੱਦੀ ਬਸ ਇਹਦੀ ਦਰਾਣੀ ਨੂੰ ਫੜਨਾ ਚਾਹੀਦਾ ਠੀਕ ਘਾਤਾ ਲੋ ਆ ਉਸ ਪਰਵਾਹ ਇਧਰ ਵਾ ਇਧਰਾਨੀ ਉਹਦੀ ਨੂੰ ਕਹੇ ਨਹੀਂ ਪੜਿਆ ਅਜੇ ਤੱਕ ਨਾ ਉਹ ਸਾਰੇ ਨੂੰ ਪੜਿਆ ਮਤਲਬ ਕੋਈ ਜਾ ਕੇ ਨਾ ਉਹ ਦੀਵਾਰ ਨੂੰ ਪੜਿਆ ਨਾ ਦੀਵਾਰ ਨੂੰ ਪੜਿਆ ਕਿਹਨੇ ਲੋਲੀ ਮਾਰੇ ਆ ਕੱਲ ਦਰਿਆ ਮੈਂ ਬਹਿ ਕੱਲ ਨੈਨੂ ਮਾਰ ਤੋ ਦੀਵਾਰ ਤੇ ਮਾਲੂ ਗੋਣ ਕੀਤਾ ਤੇ ਸਾਡੀ ਕੁੜੀ ਨੂੰ ਅਟੈਕ ਹੋ ਗਿਆ ਹੀ ਜਾ ਕੇ ਵੇਖ ਸਾਡੀ ਕੁੜੀ ਮਾਰੀ ਗਈ ਪਤਾ ਹੀ ਨਹੀਂ ਕਾਹਦਾ ਕੀਤਾ ਸਾਡੀ ਕੁੜੀ ਦਾ ਅਸੀਂ ਤਾਂ ਡੌਰ ਪਾ ਰਹੇ ਕਿਹਨੇ ਕਿਹਨੇ ਕਦਰ ਕੀਤਾ ਰਾਣੀ ਆ ਗੋਣ ਕੀਤਾ ਕਿ ਅਟੈਕ ਹੋ ਗਿਆ ਤਾਂ ਸਾਰੇ ਪਰਵਾਹ ਦੇ ਕਿ ਨਾ ਕੀ ਨਜ਼ਰ ਲਖਵਿੰਦਰ ਸਿੰਘ ਸਾਰੇ ਦਾ ਨਾਂ ਘਰ ਵਾਲੇ ਦਾ ਨਾਂ ਕੋਈ ਰਵੀ ਹਾਂਜੀ ਤੇ ਸੱਸ ਦਾ ਮੋਹਿੰਦਰ ਸਿੰਘ ਦੇਣਾ ਰਾਜਪੀਰ ਕੌਰ ਦਿਓਰ ਦਾ ਨਾ ਕਬਲਜੀ ਸਿੰਘ ਫੌਜੀ ਹੈ ਲੜਕੀ ਕਿਹੜੇ ਪਿੰਡ ਤੇ ਡੈੱਥ ਹੋਈ ਕਿੱਦਾਂ ਗਰਮੀਤ ਸਿੰਘ ਕਹਿੰਦਾ ਜੀ ਮੇਰੀ ਸਿਸਟਰ ਲੱਗਦੀ ਹੈ ਹਾਂਜੀ ਕਿਹੜੇ ਪਿੰਡ ਆਪਣਾ ਜੀ ਬਣੀ ਹੈ ਕਿ ਪਿੰਡ ਮੇਰਾ ਤੇ ਲੜਕੀ ਕਿੱਥੇ ਵੇਚੀ ਬੱਚੀ ਵੇਚੀ ਤੇ ਕੀ ਗੱਲ ਸੀ ਕੀ ਮਾਮਲਾ ਹੈ ਕਿ ਅੱਜ ਲੜਕੀ ਜਿਹੜੀ ਡੈੱਡ ਬੋਡੀ ਲੈ ਕੇ ਆਈ ਜੀ ਉਹ ਸਿਵਲ ਕੀ ਮਾਮਲਾ ਕੀ ਹੈ ਸਰ ਇਹਨਾਂ ਦਾ ਮਤਲਬ ਕੀ ਆਪਸੀ ਘਰ ਦੇ ਵਿੱਚ ਝਗੜੇ ਰਹਿੰਦੇ ਆ ਹਾਂਜੀ ਤੇ ਮੰਨ ਲਓ ਵੀ ਤੇ ਲੜਕੀ ਨੂੰ ਜਦੋਂ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੱਸ ਵੀ ਸਹੁਰਾ ਵੀ ਤੇ ਰਵਿੰਦਰ ਜੀ ਤਾਂ ਜਿਹੜੀ ਇਹਨਾਂ ਨੇ ਮੰਨ ਲਓ ਡੈਥ ਹੋਈ ਜਾਨਾ ਕਿ ਤਾਂ ਬੱਚੀ ਸਾਡੀ ਦੀ ਉਹ ਇਹਨਾਂ ਨੇ ਕੀ ਕੀਤਾ ਵਾ ਵੀ ਇਹ ਮਤਲਬ ਕਿ ਇਹਨੂੰ ਸਵੇਰਿਆਂ ਨੂੰ 6 ਵਜੇ ਫੋਨ ਆਇਆ ਵਾ ਇਹਦਾ ਟੈਗ ਹੋ ਗਿਆ ਜੀ ਤੇ ਸ਼ਾਮੀ ਅਸੀਂ ਫੋਨ ਲਾਉਂਦ ਰੇ ਸ਼ਾਮੀ ਇਹਦੀ ਦਰਾਨੀ ਨੇ ਗੱਲ ਨਹੀਂ ਕਰਾਈ ਕਦੀ ਆਖਦੀ ਆ ਪਾਠ ਕਰਨ ਦੇਈ ਆ ਕਦੀ ਆਂਦੀ ਆ ਭਾਂਡੇ ਮਾਣਨ ਦੇਈ ਆ ਸ਼ਾਮ ਨਾਂਗੀ ਸਵੇਰਿਆਂ ਨੂੰ 6 ਵਜੇ ਫੋਨ ਕੀਤਾ ਸਵੇਰਿਆਂ ਹੀ ਗਏ ਆ ਟੈਗ ਹੋਇਆ ਇਹ ਜੀ ਜਾ ਕੇ ਦੇਖਿਆ ਤਾਂ ਮੂੰਹ ਤੇ ਉਹਦੇ ਸੱਤਾਂ ਲੱਗੀਆਂ ਮੱਥੇ ਤੇ ਉਹਦੀ ਕੈਂਚੀ ਵੱਜੀ ਉਹ ਕੈਂਚੀ ਹੀ ਮਮਤੀ ਜੀ ਦੀ ਪਈ ਰੱਖੀ ਆ ਉਹ ਇਹ ਵਕਤ ਪੁਲਿਸ ਵੀ ਕੋਲ ਆ ਇਸ ਤੋਂ ਪਹਿਲਾਂ ਵੀ ਕੋ ਝਗੜਾ ਆਇਆ ਸੀ ਤੁਹਾਡਾ ਦੋਨੋਂ ਪਾਰਟੀਆਂ ਦਾ ਨਾਂ ਨਾ ਸੋਹਰਿਆਣਾ ਕੁੜੀਆਂ ਦਾ ਹਾਟਾ ਕਦੀ ਝਗੜਾ ਨਹੀਂ ਅਜੇ ਤੱਕ ਹੋਇਆ ਬਾਕੀ ਬੱਚੇ ਟਾਈਮ ਪਾਸ ਔਖਾ ਸੌਖਾ ਉੱਥੇ ਕਰਨ ਲਈ ਸੀ ਕਿ ਦੋ ਬੱਚੇ ਸੀ ਨਾ ਤੇ ਬੱਚੀ ਛੱਡ ਕੇ ਉਹ ਜੁਗੀ ਵੀ ਤਲਾਕ ਦੇਦੇ ਜਿਹੜਾ ਤੇ ਬੱਚਿਆਂ ਦਾ ਮੂੰਹ ਵੜਾ ਹੁੰਦਾ ਬੱਚੇ ਕਿੰਨੇ ਚੜ ਦੇ ਬੱਚੇ ਇੱਕ 10 ਸਾਲ ਦਾ ਕਿ 6 ਸਾਲ ਦਾ ਤੇ ਜਿਹੜੇ ਜਿਹੜੇ ਕਾਰਨ ਕਰਦੇ ਫਿਰ ਜਦੋਂ ਨਿਸ਼ਾਨੀਆਂ ਜਾ ਕੇ ਵੇਖਿਆ ਸਵਖਤੀ ਉੱਥੇ ਮੈਂ ਹੀ ਗਿਆ ਵਾਂ ਸ਼ਰੇ ਮੈਨੂੰ ਦੱਸਿਆ ਵੀ ਇਹਨਾਂ ਕੋ ਕੋ ਕੇ ਬੱਚੀ ਮਾਰੀ ਆ ਤੁਮਾਰੀ ਵੀ ਸਾਰੇ ਪਰਿਵਾਰ ਨੇ ਜਿਹੜੀ ਦਰਾਨੀ ਆ ਦਰਾਨੀ ਸਾਡੇ ਨਾਲ ਛਾਲ ਖੇਡਦੀ ਰਹੀ ਆ ਉਹਨੇ ਸ਼ਾਮੀ ਜੇ ਸਾਨੂੰ ਦੱਸਦੀ ਅਸੀਂ ਸ਼ਾਮੀ ਉ ਜਾ ਹੱਸਦੇ ਆ ਜਦੋਂ ਸਿਰੇ 8-9 ਵਜੇ ਹੀ ਬਚੀ ਚੁੱਕੀ ਆ ਨਾ ਪੋਸਟ ਮਾਰਟ ਕਰਨ ਵਾਸਤੇ ਪੁਲਿਸ ਵੀ ਚੱਲ ਗਈ ਆ ਪੁਲਿਸ ਨੇ ਵੀ ਕਾਰਵਾਈ ਆਪਣੀ ਕੀਤੀ ਫੋਲ ਜਲੋ ਜਿੰਨੀ ਕੀਤੀ ਉਹ ਵੇਲੇ ਸੌਰਾ ਬਾਹਰ ਆਇਆ ਇੱਕ ਸੌਰਾ ਤੇ ਦਰਾਨੀ ਉਹ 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 ਅੰਦਰ ਆਉਣੇ ਚਾਹੀਦੇ ਆ ਤੇ ਦਰਾਨੀ ਜਿਹੜੀ ਆ ਤੇ ਉਹ ਆਂਦੀ ਆ ਸਿਰੇ 6 ਵਜੇ ਮੰਨ ਲਓ ਤੜਕੇ ਡੈਥ ਹੋਈ ਆ ਅਹੀਂ ਜਿਹੜਾ 8-9 ਵਜੇ ਬਚੀ ਚੁੱਕੀ ਆ ਤਾਂ ਉਹ ਬਿਲਕੁਲ ਆਖੜੀ ਸੀ ਕੋਈ ਜਿਹੜੀਆਂ ਲੱਤਾਂ ਨਹੀਂ ਮੁਰਦੀਆਂ ਕੋਈ ਨਹੀਂ ਮਤਲਬ ਕਿ ਦੇਖ ਕੇ ਪਤਾ ਲੱਗਦਾ ਵੀ ਇਹ ਰਾਤ ਦੀ ਇਹਨਾਂ ਨੇ ਮਾਰ ਦਿੱਤੀ ਰਾਤ ਮਾਰ ਕੇ ਤੇ ਸਰਹਾਣੀ ਉਹਦੇ ਬੈਠੇ ਰਹੇ ਬਸੇਰੇ ਸਾਨੂੰ ਦੱਸਿਆ ਹੁਣ ਇੰਨਾ ਜ਼ਿਆਦਾ ਧੱਕਾ ਹੋਇਆ ਜੇ ਹੁਣ ਇਹ ਇਨਸਾਫ ਚਾਹੀਦਾ ਸਾਨੂੰ ਇਨਸਾਫ ਕਰਕੇ ਅਸੀਂ ਬੱਚੀ ਵੇਖ ਲਓ ਅੱਜ ਚੌਥੇ ਦਿਨ ਉਹ ਪੋਸਟਮਾਸਟਰ ਦਾ ਅੱਜ ਕਰਾ ਕੇ ਤਾਂ ਲੈ ਗਈ ਫੇਰ ਰਾਨ ਕੇ ਹਰ ਕਥਾਣੀ ਘਲੋਤੇ ਅਸੀਂ ਹੁਣ ਪਰਲਾ ਬੇਨਤੀ ਕਰ ਸਕਦੇ ਹਾਂ ਔਰ ਇੰਦੇ ਕਾਨੂੰਨ ਹੱਥ ਚ ਲੈਣ ਲੈਣਾ ਸੋਹਰਾ ਬਾਹਰ ਤੁਰਿਆ ਫਿਰਦਾ ਉਹ ਸਾਡੇ ਕੋਲ برداشت ਨਹੀਂ ਹੁੰਦਾ ਕਿ ਉਹ ਕੋ ਬਾਹਰ ਆਈ ਸੰਸਕਾਰ ਫੇਰ ਕਰਨਾ ਦਰਾਣੀ ਤੋਂ ਸੋਹਰਾ ਅੰਦਰ ਜਾਣਾ ਕੋਈ ਪ੍ਰਸ਼ਾਸਨ ਤੋਂ ਤੀਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੰਗਿ ਹੋਇਆ ਇਨਸਾਫ ਦੀ ਕਰਦੇ ਜਿਦ ਤਰਾ ਉਹ ਮਾਂ ਪੁੱਤ ਅੰਦਰ ਨੇ ਉਹ ਵੀ ਅੰਦਰ ਜਾਣ ਬਾਕੀ ਜੋ ਰਿਪੋਰਟ ਆਉਂਦੀ ਆ ਰਿਪੋਰਟ ਦੇ ਆਧਾਰ ਤੇ ਆਪਣੀ ਕਾਰਵਾਈ ਕਰਦੇ ਕੀ ਮਾਮਲਾ ਜਿਹੜਾ ਅਲੰਗਿਆ ਇਹ ਜੀ ਦੇਖੇ ਦੇ ਨਹੀਂ 6 ਤਰੀਕ ਨੂੰ ਜਿਹੜਾ ਇੱਕ ਬੱਚੀ ਨੂੰ ਦੇ ਕੇ ਇੱਕ ਜਿਹੜੀ ਆ ਵਿਆਹੀ ਔਰਤ ਨੇ ਫਾ ਲੈ ਕੇ ਜਿਹੜੀ ਹਰਜਿੰਦਰਪੁਰ ਨਾਮ ਦੀ ਅੱਜ ਜਿਹੜਾ ਵਾ ਉਹਨਾਂ ਦੇ ਪੈਰੀਜਨਾ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮਕਦਮਾ ਨੰਬਰ 130 30 ਨੰਬਰ ਜਿਹੜਾ ਥਾਣੇ ਲੋਪੋਕੇ ਵਿਖੇ ਰਜਿਸਟਰ ਕੀਤਾ ਗਿਆ ਸੀ ਉਸ ਮਕਦਮੇ ਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਦੇ ਖਿਲਾਫ ਮਕਦਮਾ ਦਾਇਰ ਕੀਤਾ ਗਿਆ ਸੀ ਸਿੱਦੇ ਉਹਨਾਂ ਦੇ ਵਿੱਚ ਜਿਹੜਾ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਤੇ ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਹੈ ਆ ਉਸ ਵੀਰੇ ਜਿਹੜੇ ਪਿੰਡ ਦੇ ਮੋਹ ਦਵਾਰਾ ਵੱਲੋਂ ਜਿਹੜਾ ਦੋਵਾਂ ਪਿੰਡਾਂ ਦੇ ਸਰਪੰਚਾਂ ਵੱਲੋਂ ਇੱਕ ਕਿਸੇ ਬੰਦੇ ਦੀ ਜਿੰਨੀ ਵਾਰੀ ਲਿੱਤੀ ਗਈ ਸੀ ਉਹ ਜਿਹੜਾ ਵਾ ਬੰਦਾ ਜਿਹੜਾ ਵਾ ਹੁਣ ਉਹ ਜਿਹੜੇ ਸਰਪੰਚ ਉਹਨਾਂ ਦੇ ਆ ਰਹੇ ਨੇ ਇੱਥੇ ਮੋਹ ਦਵਾਰ ਲੋਕਾਂ ਦੇ ਜੋ ਵੀ ਬਿਆਨ ਹੁੰਦੇ ਉਸ ਹਿਸਾਬ ਨਾਲ ਸਰ ਜੀ ਕਿਹੜੇ ਕਿਹੜੇ ਰਸ਼ਟ ਪਾਇਗੇ ਤੇ ਕਿਹੜੇ ਰਹਿੰਦੇ ਜੀ ਕੁੱਲ ਤਿੰਨ ਦੋਸ਼ੀ ਸੀ ਜੀ ਜਿਨ੍ਹਾਂ ਵਿੱਚੋਂ ਇੱਕ ਜਿਹੜੀ ਮ੍ਰਿਤਕਾ ਦੇ ਪਤੀ ਜਿਹੜੇ ਸੀ ਰਵਿੰਦਰ ਸਿੰਘ ਉਹਨਾਂ ਦੀ ਅਰੈਸਟ ਪੈ ਚੁੱਕੀ ਤੇ ਇੱਕ ਉਹਨਾਂ ਦੀ ਸੱਸ ਦੀ ਜਿਹੜੀ ਹੈ ਗ੍ਰਫਤਰੀ ਵੀਰਪਾਲ ਕੌਰ ਦੀ ਗ੍ਰਫਤਰੀ ਪੈ ਚੁੱਕੀ ਹੈ ਇਹ ਸੱਚੇ ਖੁਦਕੁਸ਼ੀ ਦਾ ਮਾਮਲਾ ਚਾਹੇ ਇਹ ਕਹਿ ਰਹੇ ਜੋ ਐਲਕਿਸ਼ਨ ਲੱਗੇ ਪੈਨਾ ਮਾਰਦੇ ਆ ਬਿਆਨ ਮੁਤਾਬਕ ਜੀ ਦੇਖੋ ਇਹ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਦਾ ਸ਼ੱਕ ਹੈ ਖੁਦਕੁਸ਼ੀ ਕੀਤਾ ਜਾਂ ਇਹਨਾਂ ਨੂੰ ਹੋ ਸਕਿਆ ਮਾਰ ਦਿੱਤਾ ਵੀ ਜਮਾਰ ਕੇ ਬਾਅਦ ਵਿੱਚ ਫੜੇ ਇਸ ਦੇ ਸੰਬੰਧੀ ਜਿਹੜਾ ਅੱਜ ਬੋਰਡ ਬਿਠਾ ਕੇ ਡਾਕਟਰਾਂ ਦਾ ਸਿਵਲ ਹਸਪਤਾਲ ਤੋਂ ਜਿਹੜਾ ਉਹ ਪੋਸਟਮਾਰਟਮ ਕਰਾਇਆ ਗਿਆ ਵਾ ਹਾਲ ਦੀ ਘੜੀ ਜਿਹੜੀ ਆ 306 ਆਈਪੀਸੀ 108 ਪੀ 6 ਬੀਐਨਐਸ ਦੇ ਵਿੱਚ ਮੁਕਦਮਾ ਦਰਜਿਸਟਰ ਕੀਤਾ ਚੁੱਕੇ ਜੇ ਬਾਅਦ ਵਿੱਚ ਵੀ ਕੋਈ ਗੱਲ ਸਾਹਮਣੇ ਆਈ ਜੇ ਉਹ ਵੀ ਜਿਹੜਾ ਮਕਦਮੇ ਦੇ ਵਿੱਚ ਵਾਤਾਜਰਕ ਕਰਕੇ ਕਾਰਵਾਈ ਕੀਤੀ ਜਾਵੇ